ਉਹ ਸ਼ਰੀਆਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰ ਲਾਇਆ ਕਰੋ ਭੁੱਖੀ ਦੇ ਟੀਮ ਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਲਾ ਪ੍ਰਚਾਰ ਕਰਦਾ ਪਿਆ ਆ ساری ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾਂਦੇ ਉੱਥੇ ਜਾਂ ਬੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਕੋ ਨੂੰ ਸ਼ੋਭਾ ਨਹੀਂ ਚੀਂਦਾ ਉੱਥੇ ਜਾਣਾ ਮੈਂ ਹਰਪ੍ਰੀਤ ਸਿੰਘ ਬਹੁਤ ਗੱਲ ਕਰ ਰਿਹਾ ਮਾਂ ਹਾਂਜੀ ਬਾਪੂ ਜੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਜੀ ਵੈਗੁਰੂ ਜੀ ਦਾ ਖਾਲਸਾ ਜੀ ਫਤਿਹ ਸਪਰਸ਼ੇਤਨ ਹਰਜੀਤ ਕਲਾਚ ਨੇ ਹਾਂਜੀ ਚੜਦੀ ਕਲਾ ਜੀ ਠੀਕ ਹੈ ਅੱਛਾ ਅੱਛਾ ਅੱਗੇ ਇਸ ਧਰਤੀ ਨੂੰ ਸੋਰੀ ਮੈਂ ਕਹਿੰਦਾ ਜਿਹੜੇ ਉਹਨਾਂ ਕਰਈਆਂ ਐ ਪਾਰਟੀ ਜਿਨ੍ਹਾਂ ਨੇ ਕੱਲ ਨੂੰ ਮੇਰੇ ਕਿਹੜੀ ਵਾਲੇ ਤੇ ਗਏ ਸੀ ਉਹ ਪਾਪਾ ਗੁਰਵਿੰਦਰ ਸਿੰਘ ਦੇ ਪਰਸੋਂ ਐ ਅੱਛਾ ਪਰਸੋਂ ਗਏ ਸੀ ਸੁਖਨਾਲੀ ਆਉਣੇ ਉਦਹੀਂ ਉਹਦੇ ਪਿੱਛੇ ਜੇ ਉਹਦੇ ਨਾਲ ਨਹੀਂ ਇਹਨਾਂ ਸਰਕਾਰ ਨੇ ਧੱਕਾ ਕੀਤਾ ਉਹਦੇ ਕੋਡੇ ਕਰ ਰਹੇ ਉਹਦਾ ਉਹ ਵੀ ਹੋ ਗਿਆ ਮੇਰੇ ਕੇ ਮਾਪੇ ਤੁਹਾਨੂੰ ਪਤਾ ਵੀ ਉਹਦੇ ਕੋਡੇ ਨਾਲ ਧੱਕਾ ਹੋਇਆ ਹੈ ਹਾਂਜੀ ਹਾਂਜੀ ਪਤਾ ਹੈ ਨਹੀਂ ਨਹੀਂ ਤੁਸੀਂ ਇਸ ਸੀਨ ਨੂੰ ਜੇ ਆਪਾਂ ਕਹਿੰਨੇ ਆ ਸਰਕਾਰ ਨੇ ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ ਉਹ ਤਾਂ ਘੋੜਿਆਂ ਦਾ ਕੰਪੀਟੀਸ਼ਨ ਸੀ ਉਹਦੇ ਵਿੱਚ ਕੋਈ 7ਵੇਂ ਤੇ ਆ ਗਿਆ 8ਵੇਂ ਤੇ ਆ ਗਿਆ ਤੁਸੀਂ ਇਸ ਚ ਘੋੜਿਆਂ ਦੇ ਚੱਕਰ ਤੋਂ ਫੀ ਲੈਣਾ ਸੀ ਆਪਾਂ ਨੂੰ ਲੋੜ ਹੀ ਨਹੀਂ ਦਾ ਕੰਮ ਅੱਜ ਪੈਣ ਦੀ ਆਪਾਂ ਇਹ ਜਾਣ ਕੇ ਉੱਥੇ ਚਲੇ ਗਏ ਉਹਨੇ ਚੱਕ ਕੇ ਆਪਣੇ ਪੇਜਾਂ ਤੇ ਪਾਇਆ ਹੋਇਆ ਐ ਇੰਨਾ ਵੱਡਾ ਰੌਲਾ ਚੱਲਦਾ ਪਿਆ ਹੈ ਹਨਾ ਨੰਬਰ 2 ਉਹ ਸ਼ਰੀਅਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰਡ ਲਾਇਆ ਕਰੋ ਭੁੱਖੀ ਦੇ ਥੀ ਮਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਲਾ ਪ੍ਰਚਾਰ ਕਰਦਾ ਪਿਆ ਆ ساری ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾ ਕੇ ਉੱਥੇ ਜਾਵੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਆਪਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ ਉੱਥੇ ਜਾਣਾ ਮੈਂ ਹਰਪ੍ਰੀਤ ਸਿੰਘ ਬਹੁਤ ਗੱਲ ਕਰ ਰਿਹਾ ਮਾਂ ਹਾਂਜੀ ਅੱਛਾ ਤੇ ਉਹ ਉਹ ਨਸ਼ਾ ਦੇ ਹੁਣ ਬਹੁਤ ਲੋਕ ਖਾਂਦੇ ਪਰ ਫੇਰ ਵੀ ਉਹ ਸੱਚ ਕਹਿੰਦਾ ਵੀ ਮੈਂ ਖਾਂਦਾ ਹਾਂ ਉਹ ਤੇ ਕਹਿੰਦਾ ਨਾ ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾਵੜਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤਪਾਲ ਸਿੰਘ ਜੀ ਤੇ ਫਿਰ ਥੋੜੀ ਸੋਚ ਕਿੱਥੇ ਖੜਦੀ ਪਈ ਐ ਇਹ ਅਸੀਂ ਤਾਂ ਉਹ ਤਾਂ ਸਹਿਬਾਨਾ ਨੰਗੜਾ ਨੇ ਤੇ ਉਹ ਸਾਡੇ ਨਾਲ ਦੇ ਮੁੰਡੇ ਸੀ ਉਹ ਕਹਿੰਦੇ ਵੀ ਆਪਾਂ ਨਹੀਂ ਨਹੀਂ ਇੱਕ ਬੱਪੂ ਜੀ ਗੱਲ ਦੱਸੋ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਅੱਜ ਫੜਿਆ ਸੀ ਤੇ ਮੁੰਡਿਆਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਇਆ ਸੀ ਜਿਹਦੇ ਵਿੱਚੋਂ ਹਰਪਾਲ ਸਿੰਘ ਮਖੂ ਤੇ ਹਰਜਿੰਦਰ ਸਿੰਘ ਜਿਹੜੇ ਤੁਹਾਡੀ ਪਾਰਟੀ ਇਹਨਾਂ ਨੂੰ ਮੇਨ ਮਾਸਟਰਮਾਈਂਡ ਬਣਾਤਾ ਸੀ ਉਸੇ ਸਦਮੇ ਵਿੱਚ ਮੇਰੀ ਮਾਂ ਘਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮੈਨੂੰ ਜੇਲ੍ਹ 'ਚ ਸੀ ਸਾਡੀ ਤੇ ਮਾਂ ਦੇ ਭੋਗ ਤੇ ਤੋਥੋਂ ਆਇਆ ਨਾ ਗਿਆ ਅਫਸੋਸ ਨਾ ਕੀਤਾ ਕਿ ਆ ਫੋਨ ਕਰਕੇ ਇਹ ਤੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਬੜੇ ਫਿਰਦੇ ਹੋ ਥੋੜਾ ਬਹੁਤ ਦੇਖਣਾ ਚਾਹੀਦਾ ਹੈ ਵੀ ਮੁੰਡੇ ਦੀ ਸੋਚ ਕੀ ਹੈ ਤੁਹਾਡੀ ਸੋਚ ਕੀ ਹੈ ਕਾਦੀ ਖਾਲਸਾ ਉਹਦਾ ਕਾਕਾ ਨਾ ਨਾ ਲੈ ਫਲਾਣਾ ਨਾ ਕਰ ਆ ਨਾ ਕਰ ਤੁਸੀਂ ਖਾਲਸਾ ਰਾਜ ਦੀ ਗਲਤੋ ਵੀ ਮੁਨਕਰ ਹੋ ਗਏ ਤੇ ਅਮਰਤਪਾਲ ਦੀਆਂ ਵੀਡੀਓ ਪਈਆਂ ਨੇ ਜਿਹਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦਾ ਪਿਆ ਉਹ ਸੋ ਇੰਨਾ ਫਰਕ ਨਹੀਂ ਪਾਈਦਾ ਹੁੰਦਾ ਚਲੋ ਜੇ ਹੁਣ ਤੁਸੀਂ ਤੋਰੀ ਪਏ ਹੋ ਬਾਪੂ ਜੀ ਇਸ ਤਰੀਕੇ ਦੇ ਨਾਲ ਮੈਂ ਤੇ ਅੱਜ ਤੱਕ ਇਹ ਇੱਕ ਗੱਲ ਦੱਸੋ ਵੀ ਇਹਨੇ ਇਲੈਕਸ਼ਨ ਚ ਆ ਕੇ ਕਦੋਂ ਪ੍ਰਚਾਰ ਕੀਤਾ ਅਮਰਿਤਪਾਲ ਸਿੰਘ ਦਾ ਉਹਨਾਂ ਅਮਰਿਤਪਾਲ ਅਮਰਿਤਪਾਲ ਕਰਦਾ ਪਿਆ ਤੇ ਸਾਨੂੰ ਤਰਨ ਤਰਨ ਤੋਂ ਸਾਹਮਣੇ ਵੀ ਆਏ ਹੋਏ ਨੇ ਮੈਂ ਉੱਥੇ ਜਾ ਕੇ ਪ੍ਰਚਾਰ ਕਰਦਾ ਰਿਹਾ ਮਾ ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅਮਰਿਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ ਬਾਕੀ ਚਲੋ ਕੋਈ ਨਹੀਂ ਜੀ ਹੁਣ ਤੁਸੀਂ ਇਸ ਤਰ੍ਹਾਂ ਕੀਤਾ ਹੀ ਹੈ ਤੇ ਅਸੀਂ ਵੀ ਫਿਰ ਦੂਜੇ ਪਾਸੇ ਜਾ ਕੇ ਖੜੇ ਜਾਣੇ ਜੇ ਤੁਹਾਨੂੰ ਅਮਲੀ ਚਾਹੀਦਾ ਤੇ ਅਸੀਂ ਤੇ ਗੁਰੂ ਕੇ ਪ੍ਰਚਾਰਕਾਂ ਸੀ ਤੇ ਫਿਰ ਤੁਹਾਡੇ ਅਗੇਂਸਟ ਖੜ ਗਏ ਜੀ। ਕੀ ਬੋਲੋ ਜੀ? ਹਾਂ ਜੀ। ਬਾਪੂ ਜੀ ਹੈ ਕੋ ਜਵਾਬ? ਜੇ ਨਾ ਤੇ ਅਸੀਂ ਹੁਣ ਇਸ ਵੀ ਨੂੰ ਹਾਂ ਜੀ ਬਾਪੂ ਜੀ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ ਜੀ। ਵੈਗੁਰੂ ਜੀ ਦਾ ਖਾਲਸਾ ਦੀ ਫਤਿਹ। ਸਪੁੱਤ ਜੇ ਤਾਂ ਜੜੀ ਕਲਾ ਚ ਨੇ। ਆਹਨੇ ਕਿੜੀ ਕਰਾਜੀ ਠੀਕ ਹੈ ਅੱਛਾ ਅੱਛਾ ਅੱਜ ਕਿਸ ਤਰ੍ਹਾਂ ਤੈਨੂੰ ਭਾਗ ਲਾਇਏ ਨੇ ਹਾਂ ਜਿੱਦਾਂ ਕਰਈਆਂ ਆਏ ਆ ਅੱਛਾ ਅੱਛਾ ਕੱਲੋਂ ਮੇਰੇ ਕਿੜੀ ਵਾਲੇ ਤੇ ਗਏ ਸੀ ਉਹ ਪਾਬਾ ਗੁਰਵਿੰਦਰ ਸਿੰਘ ਦੇ ਇੱਕ ਪਰਸੋਂ ਹੈ ਅੱਛਾ ਪਰਸੋਂ ਗਏ ਸੀ ਸੁਖਨਾਲੀ ਆਹਨੇ ਉਦਹੀਂ ਉਹਦੇ ਪਿੱਛੇ ਜੇ ਉਹਦੇ ਨਾਲ ਨਹੀਂ ਇਹਨਾਂ ਸਰਕਾਰ ਨੇ ਧੱਕਾ ਕੀਤਾ ਉਹਦੇ ਕੋਡੇ ਦਾ ਉਹਦਾ ਉਹ ਵੀ ਹੈ ਮੇਰੇ ਕਿ ਹੂੰ ਬਹੁਤ ਤੁਹਾਨੂੰ ਪਤਾ ਵੀ ਉਹਦੇ ਕੋਡੇ ਨਾਲ ਧੱਕਾ ਹੋਇਆ ਹੈ ਹਾਂ ਜੀ ਆਹ ਜੀ ਪਤਾ ਨਹੀਂ ਨਹੀਂ ਤੁਸੀਂ ਇਸ ਸੀਰ ਨੂੰ ਜੇ ਆਪਾਂ ਕਹਿੰਨੇ ਆ ਸਰਕਾਰ ਨੇ ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ ਉਹ ਤੇ ਘੋੜਿਆਂ ਦਾ ਕੰਪੀਟੀਸ਼ਨ ਸੀ ਉਹਦੇ ਵਿੱਚ ਕੋਈ 7ਵੇਂ ਤੇ ਆ ਗਿਆ 8ਵੇਂ ਤੇ ਆ ਗਿਆ ਤੁਸੀਂ ਇਸ ਚ ਘੋੜਿਆਂ ਦੇ ਚੱਕਰ ਤੋਂ ਕੀ ਲੈਣਾ ਸੀ ਆਪਾਂ ਨੂੰ ਲੋੜ ਹੀ ਨਹੀਂ ਦਾ ਕੰਮ ਅਜ ਪੈਣ ਦੀ ਆਪਾਂ ਇਹ ਜਾਣ ਕੇ ਉੱਥੇ ਚਲੇ ਗਏ ਉਹਨੇ ਚੱਕ ਕੇ ਆਪਣੇ ਪੇਜਾਂ ਤੇ ਪਾਇਆ ਹੋਇਆ ਐ ਇੰਨਾ ਵੱਡਾ ਰੌਲਾ ਚੱਲਦਾ ਪਿਆ ਹੈ ਹਨਾ ਨੰਬਰ 2 ਉਹ ਸ਼ਰਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰ ਲਾਇਆ ਕਰੋ ਭੁੱਖੀ ਦੇ ਫੀ ਮਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਲਾ ਪ੍ਰਚਾਰ ਕਰਦਾ ਪਿਆ ਆ ساری ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾ ਕੇ ਉਥੇ ਜਾ ਬੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਆਪਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ ਉੱਥੇ ਜਾਣਾ ਮੈਂ ਹਰਪ੍ਰੀਤ ਸਿੰਘ ਬਖੂ ਗੱਲ ਕਰ ਰਿਹਾ ਮਾਂ ਨਹੀਂ ਹਾਂਜੀ ਅਛਾ ਤੇ ਉਹ ਉਹ ਨਸ਼ਾ ਤੇ ਹੁਣ ਬਹੁਤ ਲੋਕ ਖਾਂਦੇ ਪਰ ਫੇਰ ਵੀ ਉਹ ਸੱਚ ਕਹਿਣ ਨਾਲ ਮੈਂ ਖੰਦਾ ਹੂੰ ਤੇ ਕਹਿੰਦਾ ਨਾ ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾਵੜ ਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤਪਾਲ ਸਿੰਘ ਜੀ ਤੇ ਫਿਰ ਥੋੜੀ ਸੋਚ ਕਿੱਥੇ ਖੜਦੀ ਪਈ ਐ ਇਹ ਅਸੀਂ ਤਾਂ ਉਹ ਤਾਂ ਸਹਿਦ ਬਾਂਗਣ ਡੈਨ ਤੇ ਉਹ ਸਾਡੇ ਨਾਲ ਦੇ ਮੁੰਡੇ ਸੀ ਉਹ ਕਹਿੰਦੇ ਵੀ ਆਪਾਂ ਨਹੀਂ ਨਹੀਂ ਇੱਕ ਬੱਪੂ ਜੀ ਗੱਲ ਦੱਸੋ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਅੱਜ ਫੜਿਆ ਸੀ ਤੇ ਮੁੰਡਿਆਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਇਆ ਸੀ ਜਿਹਦੇ ਵਿੱਚੋਂ ਹਰਪਾਲ ਸਿੰਘ ਮਖੂ ਤੇ ਹਰਜਿੰਦਰ ਸਿੰਘ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਹੀ ਇਹਨਾਂ ਨੂੰ ਮੇਨ ਮਾਸਟਰਮਾਈਂਡ ਬਣਾਤਾ ਸੀ ਉਸੇ ਸਦਵੇਂ ਵਿੱਚ ਮੇਰੀ ਮਾਂ ਕਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮੈਨੂੰ ਜੇਲ੍ਹ ਸੀ ਸਾਡੀ ਤੇ ਮਾਂ ਦੇ ਭੋਗ ਤੇ ਤੋਥੋ ਆਇਆ ਨਾ ਗਿਆ ਅਫਸੋਸ ਨਾ ਕੀਤਾ ਕਿ ਫੋਨ ਕਰਕੇ ਇਹ ਤੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਬੜੇ ਫਿਰਦੇ ਹੋ ਥੋੜਾ ਬਹੁਤ ਦੇਖਣਾ ਚਾਹੀਦਾ ਹੈ ਵੀ ਮੁੰਡੇ ਦੀ ਸੋਚ ਕੀ ਹੈ ਤੁਹਾਡੀ ਸੋਚ ਕੀ ਹੈ ਕਾਦੀ ਖਾਲਸਾਣ ਦਾ ਕਾਕਾ ਨਾ ਨਾ ਲੈ ਫਲਾਣਾ ਨਾ ਕਰ ਆ ਨਾ ਕਰ ਤੁਸੀਂ ਖਾਲਸਾ ਰਾਜ ਦੀ ਗਲਤੋਈ ਮੰਨਕਰ ਹੋ ਗਏ ਤੇ ਅਮਰਤਪਾਲ ਦੀਆਂ ਵੀਡੀਓ ਪਈਆਂ ਨੇ ਜਿਹਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦਾ ਪਿਆ ਹੋ ਸੋ ਇੰਨਾ ਫਰਕ ਨਹੀਂ ਪਾਈਦਾ ਹੁੰਦਾ ਚਲੋ ਜੇ ਹੁਣ ਤੁਸੀਂ ਤੋੜੀ ਪਏ ਹੋ ਬਾਪੂ ਜੀ ਇਸ ਤਰੀਕੇ ਦੇ ਨਾਲ ਮੈਂ ਤੇ ਅੱਜ ਤੱਕ ਇਹ ਇੱਕ ਗੱਲ ਦੱਸੋ ਵੀ ਇਹਨੇ ਇਲੈਕਸ਼ਨ ਚ ਆ ਕੇ ਕਦੋਂ ਪ੍ਰਚਾਰ ਕੀਤਾ ਅਮਰਿਤਪਾਲ ਸਿੰਘ ਦਾ ਉਹਨਾਂ ਅਮਰਿਤਪਾਲ ਅਮਰਿਤਪਾਲ ਕਰਦਾ ਪਿਆ ਤੇ ਸਾਨੂੰ ਤਰਨ ਤਰਨ ਤੋਂ ਸਾਹਮਣੇ ਵੀ ਆਏ ਹੋਏ ਨੇ ਮੈਂ ਉੱਥੇ ਜਾ ਕੇ ਪ੍ਰਚਾਰ ਕਰਦਾ ਰਿਹਾ ਮਾ ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅਮਰਿਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ ਬਾਕੀ ਚਲੋ ਕੋਈ ਨਹੀਂ ਜੀ ਹੁਣ ਤੁਸੀਂ ਇਸ ਤਰ੍ਹਾਂ ਕੀਤਾ ਹੀ ਹੈ ਤੇ ਅਸੀਂ ਵੀ ਫਿਰ ਦੂਜੇ ਪਾਸੇ ਜਾ ਕੇ ਖੜ੍ਹੇ ਜਾਣੇ ਜੇ ਤੁਹਾਨੂੰ ਅਮਲੀ ਚਾਹੀਦਾ ਤੇ ਅਸੀਂ ਤੇ ਗੁਰੂ ਕੇ ਪ੍ਰਚਾਰਕਾਂ ਸੀ ਤੇ ਫਿਰ ਤੁਹਾਡੇ ਅਗੇਂਸਟ ਖੜ੍ਹ ਗਏ ਜੀ। ਕਿਆ ਬੋਲੋ ਜੀ? ਹਾਂ ਜੀ। ਬਾਪੂ ਜੀ ਹੈ ਕੋਈ ਜਵਾਬ? ਜੇ ਨਾ ਤੇ ਅਸੀਂ ਹੁਣ ਇਸ ਚੀਜ਼ ਨੂੰ ਪਰਮ